ਪਾਸਟਰ ਬਰਜਿੰਦਰ ਨੂੰ ਰੇਪ ਮਾਮਲੇ ਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ ਗਈ, ਜਿਸ ਤੋਂ ਬਾਅਦ ਇਸ ਮਾਮਲੇ ਦੇ ਉੱਤੇ ਪ੍ਰਧਾਨ ਹਾਮਿਦ ਮਸੀਹ ਦਾ ਬਿਆਨ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਪੀੜਤ ਮਹਿਲਾ ਦੇ ਉੱਤੇ ਇਲਜ਼ਾਮ ਲਗਾਏ ਗਏ। ਤਾਂ ਇਹਨਾਂ ਇਲਜ਼ਾਮਾਂ ਤੋਂ ਬਾਅਦ ਹੁਣ ਪੀੜਤ ਮਹਿਲਾ ਦੇ ਪਤੀ ਦਾ ਬਿਆਨ ਸਾਹਮਣੇ ਆਇਆ, ਤਾਂ ਉਹਨਾਂ ਨੇ ਹਾਮਿਦ ਮਸੀਹ ਵੱਲੋਂ ਲਗਾਏ ਗਏ ਇਲਜ਼ਾਮਾਂ ਤੇ ਕੀ ਕਿਹਾ, ਜ਼ਰਾ ਤੁਸੀਂ ਵੀ ਸੁਣ ਲਓ।
ਮੇਰਾ ਤਾਂ ਇਹ ਕਹਿਣਾ ਵੀ ਇਹੀ ਗੱਲ ਕੋਰਟ 'ਚ ਉੱਠ ਚੁੱਕੀ ਹੈ ਪਹਿਲਾਂ ਬਹਿਸ ਦੇ ਦੌਰਾਨ ਕੋਰਟ 'ਚ ਉੱਠ ਚੁੱਕੀ ਹੈ ਤੇ ਕੋਰਟ 'ਚ ਪ੍ਰੂਫ ਵੀ ਲੱਗੇ ਆ, ਉਹਦੇ ਐਵੀਡੈਂਸ ਵੀ ਲੱਗੇ ਆ।
ਜੀ। ਹੂੰ।
ਇਹਦੇ ਵਿੱਚ ਆ ਸਾਡੇ ਕੋਲ ਐਫੀਡੈਵਿਟ ਵੀ ਹੈਗੇ ਆ।
ਜੀ।
ਜਿਹੜੇ ਪਰਚੇ ਹੋਏ ਸੀ ਬਜਿੰਦਰ ਨੇ ਹੀ ਪ੍ਰੈਸ਼ਰਾਈਜ਼ ਕਰਕੇ ਕੁੜੀ ਨੂੰ ਕਰਵਾਏ ਹੋਏ ਸੀ, ਉਹਦੇ 'ਚ ਐਫੀਡੈਵਿਟ ਵੀ ਸੀ ਸਾਡੇ ਕੋਲ, ਉਹ ਪੇਸ਼ ਕੀਤਾ ਗਿਆ, ਤਾਂਹੀਓ ਇਹਨੂੰ ਦੋਸ਼ੀ ਕਰਾਰ ਦਿੱਤਾ। ਨਹੀਂ ਤਾਂ ਜੇ ਇਹ ਚੀਜ਼ ਹੁੰਦੀ ਤਾਂ ਇੰਨੀ ਕੁ ਤਾਂ ਕੋਰਟ ਨੂੰ ਵੀ ਦਿਖਦਾ ਹੈ, ਜੇ ਇਹਨੂੰ ਟਿਲ ਡੈਥ ਦਿੱਤੀ ਹੈ ਕੋਈ ਕਾਰਨ ਹੀ ਹੈ ਨਾ।
ਜੀ, ਜੀ।
ਉਹਨਾਂ ਨੇ ਇਹ ਦੇਖ ਲਿਆ ਕੇਸ ਦਰਜ ਕਰਾਇਆ, ਇਹ ਨਹੀਂ ਦੇਖਿਆ ਵੀ ਕਿਉਂ ਹੋਏ ਆ।
ਹੂੰ।
ਇਹ ਚੀਜ਼ ਨਹੀਂ ਤੁਸੀਂ ਦੱਸੀ ਨਾ ਕਿਉਂ ਹੋਏ ਆ। ਅਹਿਮਦ ਮਸੀਹ ਦੀ ਗੱਲ ਕਰ ਰਹੇ ਹੋ ਤੁਸੀਂ, ਉਹਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਹੈ। ਜਦ ਉਹ ਥੋੜਾ ਜਿਹਾ ਉਮਰ ਦੇ ਹਿਸਾਬ ਨਾਲ ਨਾ ਥੋੜਾ ਜਿਹਾ ਗੱਲਾਂ ਹੋਰ ਕਰਨ ਲੱਗ ਗਏ ਆ, ਠੀਕ ਹੈ।
ਜੀ।
ਉਹਨਾਂ ਨੂੰ ਸਮਝ ਹੋਣੀ ਚਾਹੀਦੀ ਹੈ ਵੀ ਕਿਸ ਤਰਕ ਤੇ ਗੱਲ ਕਰ ਰਹੇ ਆ ਉਹ। ਉਹਨਾਂ ਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਹੈ। ਉਹ ਤਾਂ ਐਵੇਂ ਜਬਲੀਆਂ ਮਾਰੀ ਜਾਂਦਾ ਬੈਠ ਕੇ, ਉਧਰ ਨੂੰ ਇੱਧਰ ਨੂੰ, ਫਲਾਣਾ ਨੂੰ ਢਮਕਾਣਾ ਨੂੰ। ਪਤਾ ਹੈ ਕੋਈ ਐਵੀਡੈਂਸ ਹੈ? ਮੈਂ 50 ਐਵੀਡੈਂਸ ਦਿਖਾ ਦਾਂਗਾ ਤੁਹਾਨੂੰ
ਜੀ, ਜੋ ਉਹਨਾਂ ਦਾ ਕਹਿਣਾ, ਤੁਹਾਡਾ ਕੀ ਕਹਿਣਾ ਵੀ ਜਿਵੇਂ ਦੇ ਇਲਜ਼ਾਮ ਲਗਾ ਰਹੇ ਨੇ ਵੀ ਐਦਾਂ ਉਹ ਹੈਬਚੁਅਲ ਨੇ, ਇਹ ਸ਼ਬਦ ਤੱਕ ਵੀ ਵਰਤੇ ਗਏ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਡਾਕੂਮੈਂਟਰੀ। ਮੇਰੀ ਗੱਲ ਸੁਣੋ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਪਰਚਾ ਨਾ ਕਰਵਾ ਲਿਓ ਆਪਣੇ ਉੱਪਰ, ਕੋਈ ਫਾਇਦਾ ਨਹੀਂ ਹੈ। ਤੁਸੀਂ ਇੱਕ ਵਿਕਟਮ ਨੂੰ ਇਹ ਗੱਲ ਕਹਿ ਰਹੇ ਹੋ ਤੇ ਵਿਕਟਮ ਦੇ ਖਿਲਾਫ ਤੁਹਾਡੇ ਕੋਲ ਇੱਕ, ਜੇ ਤੁਸੀਂ FIR ਲੈਂਦੇ ਹੋ ਜਾਂ ਕੁਝ ਲੈਂਦੇ ਹੋ ਤਾਂ ਉਸ FIR ਦਾ ਕੁਛ ਉਹਦਾ ਕੰਪਰੋਮਾਈਜ਼ ਵੀ ਹੋਇਆ ਹੋਣਾ ਜਾਂ ਕੁਛ FIR quash ਵੀ ਹੋਈ ਹੋਣੀ, ਕੁਛ ਤਾਂ ਹੋਇਆ ਹੋਣਾ, ਉਹਦਾ ਐਵੀਡੈਂਸ ਹੋਣਾ। FIR ਹੋਣਾ ਕੋਈ ਐਵੀਡੈਂਸ ਨਹੀਂ ਹੁੰਦਾ। FIR first information report ਹੁੰਦੀ ਆ। ਇਹ ਕਹਿੰਦਾ ਕੁੜੀ ਦੇ ਪਰਚੇ ਆ, ਉਹਦੇ ਪਰਚੇ ਆ, ਫਲਾਣੇ ਤੇ ਪਰਚੇ ਆ। ਹੈਗਾ ਇਹਦੇ ਕੋਲ ਪ੍ਰੂਫ ਕੁੜੀ ਤੇ ਕਿੰਨੇ ਪਰਚੇ ਆ? ਔਰ ਮੈਂ ਤੁਹਾਨੂੰ ਦੱਸਾਂਗਾ ਵੀ ਕਿੰਨੇ ਪਰਚੇ ਆ, ਕਿੰਨੇ ਨਹੀਂ ਆ। ਕਲੀਨ ਚਿੱਟਾ ਵੀ ਦਿਖਾਵਾਂਗਾ ਉਹਦੇ ਤੇ, ਕਿਉਂ ਹੋਏ, ਕਿਹਦੇ ਪਿੱਛੇ ਹੋਏ। ਅਸੀਂ ਤਾਂ ਖੁਦ ਕਹਿ ਰਹੇ ਹਾਂ ਵੀ ਹਾਂ ਪਰਚੇ ਆ, ਕਿਹਨੇ ਕਰਵਾਇਆ, ਉਹ ਤਾਂ ਪੁੱਛੋ ਨਾ ਕਿਹਨੇ ਕਰਵਾਇਆ। ਉਹਦੇ ਚ ਪਾਸਟਰ ਬਜਿੰਦਰ ਦੀ ਅਨਿਕਾ ਨੇ ਕਰਾਇਆ, ਉਹਦੀ ਘਰ ਵਾਲੀ ਨੇ ਕਰਾਇਆ, ਠੀਕ ਹੈ।
ਜੀ।
ਉਹਦੀ ਚਰਚ ਚ ਕੁੜੀ ਰਹਿੰਦੀ, ਉਹਨੇ ਕਰਾਏ ਆ। ਉਹ ਜਸਪਾਲ ਮਸੀਹ ਦੁਆਰਾ ਕਰਾਏ ਆ। ਪਰਚੇ ਇਸ ਕੇਸ ਦੇ ਦੌਰਾਨ ਹੀ ਹੋਏ ਆ, ਜਿਨ੍ਹਾਂ ਪਰਚਿਆਂ ਦੀ ਇਹ ਗੱਲ ਕਰ ਰਹੇ ਆ।
ਜੀ।
ਉਹ ਪਰ ਸਾਰੇ ਐਵੀਡੈਂਸ ਕੋਰਟ 'ਚ ਲੱਗੇ ਆ। ਕੋਰਟ ਦੀ ਗੱਲ ਨੂੰ ਇਹ ਇਦਾਂ ਕਰ ਰਿਹਾ ਤੇ FIR ਕਰਾ ਕੇ ਬੈਠ ਜਾਏਗਾ ਇਸ ਉਮਰ 'ਚ, ਫਿਰ ਕਹੇਗਾ, ਫਿਰ ਕਹੇਂਗੇ, ਫਿਰ ਜੇ ਅਸੀਂ ਆਪਾਂ ਦੇਖੋ ਪੁੱਠੀ ਸਿੱਧੀ ਗੱਲਾਂ ਇਹਨਾਂ ਨੇ ਆਪ ਕਰਨੀਆਂ। ਜੇ FIR ਦਰਜ ਹੋ ਗਈ ਫਿਰ ਇਹ ਕਹੋਗੇ ਮਸੀਹ ਵਿਰੋਧੀ ਹੈ, ਮਸੀਹ ਵਿਰੋਧੀ ਤਾਂ। ਅੱਛਾ, ਤੁਸੀਂ ਜਿਹਨੂੰ ਮਰਜ਼ੀ ਕੁੜੀ ਨੂੰ, ਤੁਸੀਂ ਵੀ ਇੱਕ ਲੇਡੀਜ਼ ਹੋ ਹਨਾ, ਇੱਕ ਔਰਤ ਹੋ, ਇਹਨਾਂ ਨੂੰ ਔਰਤਾਂ ਦੀ ਇੱਜ਼ਤ ਨਹੀਂ ਕਰਨੀ ਆਉਂਦੀ, ਇਹਨਾਂ ਪੁੱਠਾ ਸਿੱਧਾ ਬੋਲਦੇ ਆ।
ਜੀ।
ਠੀਕ ਹੈ ਨਾ ਜੀ? ਇਹ ਤਾਂ ਇਹਨਾਂ ਨੂੰ ਸਮਝ ਹੋਣੀ ਚਾਹੀਦੀ ਹੈ ਵੀ ਕੋਰਟ ਦਾ ਫੈਸਲਾ ਆਇਆ, ਮੇਰੇ ਕੋਲ ਜੱਜਮੈਂਟ ਪਈ ਹੈ, ਤੁਸੀਂ ਕਿੱਦਾਂ ਪੁੱਠੀ ਸਿੱਧੀ ਗੱਲਾਂ ਕਰਦਾ? ਉਸ ਕੇਸਾਂ ਦਾ ਜ਼ਿਕਰ ਹੋਇਆ ਹੋਇਆ ਤੇ ਉਸ ਕੇਸਾਂ ਦੀ ਹਰ ਚੀਜ਼ ਮੈਟਰ ਹੋਇਆ, ਹਰ ਚੀਜ਼ ਗੱਲ ਹੋਈ ਹੋਈ ਹੈ। ਐ ਨਹੀਂ ਹੈ ਵੀ ਹਾਂ ਇਹ ਕੁਝ ਲੁਕਿਆ ਹੋਇਆ। ਜਦ ਸਾਰੀ ਗੱਲ ਹੋ ਕੇ ਹੋਈ ਹੋਈ ਹੈ, ਫਿਰ ਇਹਨੂੰ ਇਹਦਾ ਕੀ ਮਤਲਬ ਬਣਦਾ ਕਹਿਣ? This is a court matter, not a Ahmed Masih matter.
ਜੀ।
ਠੀਕ ਹੈ? ਇਹ ਅਹਿਮਦ ਮਸੀਹ ਆਪਣੇ ਆਪ ਨੂੰ ਫੇਮਸ ਕਰਨ ਵਾਸਤੇ ਇਸ ਚੀਜ਼ ਕਰਦਾ, ਉਹਨੂੰ ਆਪਣੀ ਉਮਰ ਤਾਂ ਦੇਖ, ਕਿਆ ਫਾਇਦਾ ਜੇ FIR ਹੋ ਗਈ, ਫਿਰ ਬਚਦੀ ਉਮਰ ਜੇਲ੍ਹ ਕੱਟੇਗਾ ਫਿਰ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇਸ ਗੱਲ ਤੇ ਆਪਣਾ ਪੱਖ ਰੱਖਿਆ।
ਠੀਕ।
ਹੁਣ ਤੁਹਾਨੂੰ ਹਾਮਿਦ ਮਸੀਹ ਦਾ ਉਹ ਵੀ ਬਿਆਨ ਸੁਣਾ ਦਿੰਦੇ ਹਾਂ, ਜਿਸ ਨੂੰ ਲੈ ਕੇ ਇਸ ਦੇ ਉੱਤੇ ਪੀੜਤ ਮਹਿਲਾ ਦੇ ਪਤੀ ਨੇ ਜਵਾਬ ਦਿੱਤਾ ਹੈ।
ਜਿਹੜੀ ਉਹ ਲੜਕੀ ਆ, ਉਹਦੇ ਉੱਤੇ ਪਹਿਲੋਂ ਵੀ ਉਹਨੇ ਨਾ ਦੋ ਬੰਦਿਆਂ ਦੇ ਉੱਤੇ ਪਰਚਾ ਦਰਜ ਕਰਵਾਇਆ ਬਲਾਤਕਾਰ ਦਾ। ਉਹ ਦੋਨੋਂ ਜਿਹੜੇ ਪਰਚੇ ਸੀ, ਉਹ ਅਦਾਲਤ ਵਿੱਚ ਉਹਦੇ ਅਗੇਂਸਟ ਚਲੇ ਗਏ ਤੇ ਉਹ ਮਾਫੀ ਮੰਗ ਕੇ ਛੁੱਟੇ। ਤੇ ਉਹ ਲੜਕੀ ਜਿਹੜੀ ਆ, ਬਲੈਕਮੇਲ ਕਰਨ ਲਈ ਉਹ ਖੁਦ ਵੀ ਹੈਬਚੁਅਲ ਆ। ਮੈਂ ਇਹਦੇ ਨਾਲ ਇਹ ਨਹੀਂ ਕਹਿੰਦਾ ਵੀ ਬਜਿੰਦਰ ਨੂੰ ਮੈਂ ਮਤਲਬ ਉਹਨੂੰ ਕਲੀਅਰ ਚਿੱਟ ਮੈਂ ਦੇ ਨਹੀਂ ਰਿਹਾ, ਪਰ ਮੈਂ ਲੜਕੀ ਦੀ ਵੀ ਗੱਲ ਕਰਦਾ ਕਿ ਉਹ ਵੀ ਕਿਤੇ ਨਾ ਕਿਤੇ ਇਸ ਕੇਸ ਦੇ ਵਿੱਚ ਨਾ
लेकिन अदालत में तो अदालत में तो सबूतों के आधार पर फैसले सुनाए जाते हैं, तो अदालत के फैसले को लेकर कैसे देखते हैं?
ਹਰਸੈਲਫ ਇਨਵੋਲਵ ਹੈਗੀ ਹੈ।
ਸੋ ਦੱਸ ਦਈਏ ਕਿ ਪਾਸਟਰ ਦੇ ਉੱਤੇ ਰੇਪ ਕੇਸ ਦੇ ਇਲਜ਼ਾਮ ਲੱਗੇ, ਜਿਸ ਤੋਂ ਬਾਅਦ ਉਮਰ ਕੈਦ ਦੀ ਸਜ਼ਾ ਪਾਸਟਰ ਨੂੰ ਸੁਣਾ ਦਿੱਤੀ ਗਈ ਤੇ ਪਾਸਟਰ ਨੇ ਕਈ ਦਲੀਲਾਂ ਵੀ ਪੇਸ਼ ਕੀਤੀਆਂ ਗਈਆਂ ਸੀ, ਪਰ ਉਸ ਦੀ ਇੱਕ ਵੀ ਦਲੀਲ ਨਾ ਸੁਣੀ ਗਈ, ਜਿਸ ਤੋਂ ਬਾਅਦ ਹੁਣ ਇਸ ਦੇ ਉੱਤੇ ਵੱਖ-ਵੱਖ ਪ੍ਰਤੀਕਿਰਿਆ ਵੀ ਸਾਹਮਣੇ ਆ ਰਹੀਆਂ ਸੀ। Haqeeqat TV Punjabi ਲਈ ਬਿਊਰੋ ਰਿਪੋਰਟ।